ਇੱਥੇ ਦੀ ਐਮਬੈਸੀ ਦੀ ਗੱਲ ਛੱਡੋ, ਰੱਬ ਦੀ ਦਰਗਾਹ 'ਚ ਵੀ ਕੋਈ ਸਵਾਲ ਨਹੀਂ ਪੁੱਛਦਾ। ਉੱਥੇ ਵੀ ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ, ਜਿਹਨੂੰ ਗੁਰੂ ਰਾਮਦਾਸ ਮਹਾਰਾਜ ਬਖਸ਼ ਦਿੰਦੇ ਨੇ, ਨਾ ਲੋਕ ਵਿੱਚ ਨਾ ਰੱਬ ਦੀ ਦਰਗਾਹ ਵਿੱਚ ਉਹ ਤੋਂ ਲੇਖਾ ਨਹੀਂ ਪੁੱਛਿਆ ਜਾਂਦਾ, ਕਿਉਂਕਿ ਗੁਰੂ ਪਹਿਲਾਂ ਹੀ ਆਤਮਾ ਨਾਲ ਪੱਕੀ ਸਟੈਂਪ ਲਾ ਕੇ ਭੇਜਦਾ। ਧਰਮ ਰਾਜ ਨੂੰ ਕਹਿੰਦਾ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਗੁਰੂ ਉਸ ਰੂਹ ਦੇ ਨਾਲ ਭੇਜਦਾ ਆਪਣਾ ਪੈਗਾਮ ਕਿ ਧਰਮ ਰਾਏ ਨੂੰ ਹੁਕਮ ਹੈ ਵੈ ਸੱਚਾ ਧਰਮ ਵਿਚਾਰ, ਦੂਜੇ ਭਾਏ ਦੁਸ਼ਟਾਤਮਾ ਓਏ ਤੇਰੀ ਸਰਕਾਰ, ਅਧਿਆਤਮੀ ਹਰ ਗੁਣ ਤਾਸ, ਮਨ ਜਪੈ ਏਕ ਮੁਰਾਰ। ਲਿਖ ਕੇ ਭੇਜਦਾ ਨਾਲ ਧਰਮ ਰਾਏ, ਤਿਨ ਕੀ ਸੇਵ ਕਰੇ ਧੰਨ ਸਵਾਰਨ। ਇਹਨੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਸੇਵਾ ਕੀਤੀ ਹੈ, ਧਰਮ ਰਾਏ ਤੋਂ ਲੇਖਾ ਨਹੀਂ ਉਹ ਪੁੱਛ ਸਕਦਾ। ਇਹ ਅੰਦਰ ਵਿਸ਼ਵਾਸ।